ਜੋ ਡਿਸੀਜਨ ਸਾਡੀ ਜਥੇਬੰਦੀ ਨੇ ਅੱਜ ਲਿਆ ਸ਼ਾਮ ਦਾ, ਕਿਉਂਕਿ ਦੋ ਸਾਡੇ ਭਰਾ ਜਿਹੜੇ ਉਹ ਸ਼ਹੀਦ ਹੋ ਗਏ ਆ। ਹੈ ਹੀ। ਤੁਸੀਂ ਦੇਖੋ, ਉਸ ਤੋਂ ਬਾਅਦ ਤੁਸੀਂ ਪਾਕਿਸਤਾਨ ਦਾ ਬਾਰਡਰ ਦੇਖੋ, ਚੀਨ ਦਾ ਬਾਰਡਰ ਦੇਖੋ, ਕਿਤੇ 7-7 8-8 ਲੇਅਰਾਂ ਲੱਗੀਆਂ ਨੇ। ਇਹਨਾਂ ਕੋ ਸਾਡੇ ਉੱਤੇ ਗੋਲਾ ਬਰੂਦ ਚੱਲਦਾ, ਸਾਡੇ ਪੈਸਿਆਂ ਦਾ ਹੀ ਗੋਲਾ ਬਰੂਦ ਸਾਡੇ ਤੇ ਚੱਲਦਾ। ਜਦੋਂ ਚੀਨ ਉਧਰੋਂ ਧੱਕ ਕੇ ਤੇ ਇੰਡੀਆ ਦਾ ਕਿੰਨਾ ਹਿੱਸਾ ਆਪਣੇ ਨਾਲ ਮਿਲਾ ਗਿਆ, ਉਦੋਂ ਇਹਨਾਂ ਦੀ ਪੈਰਾਮਿਲਟਰੀ ਫੋਰਸ ਕਿੱਥੇ? ਇਹ ਜਿਹੜੇ
ਇਹ ਡਰੋਨ ਦੁਬਾਰਾ ਫੇਰ ਇਹ ਡਰੋਨ ਵੱਲੋਂ ਫੇਰ ਗੇੜਨ ਦੀਆਂ ਤਿਆਰੀਆਂ ਨੇ ਤੇ ਉਹਨੂੰ ਸਿੱਟਣ ਦੀਆਂ ਵੀ ਤਿਆਰੀਆਂ ਹੋ ਰਹੀਆਂ ਨੇ। ਤੇ ਦੇਖ ਸਕਦੇ ਹੋ ਡਰੋਨ ਵੱਲੋਂ ਹਮਲੇ ਇਹਨਾਂ ਦੇ ਜਿਹੜੇ ਦੇਖ ਸਕਦੇ ਹੋ ਦੁਬਾਰੇ ਇਹ ਬਿਲਕੁਲ ਵੀ ਹੁਣ ਤਾਂ ਹੋਰ ਅੱਗੇ ਤੱਕ ਪਹੁੰਚ ਗਿਆ। ਇਹ ਤਾਂ ਬਿਲਕੁਲ ਡਰ ਰਹੀ ਸਰਕਾਰ।
ਦੇਖੋ ਜੀ, ਗੁੰਡਾਗਰਦੀ ਦਾ ਨਾਚ ਹੋ ਰਿਹਾ।
ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਆਮ ਆਦਮੀ ਦੀ ਸਰਕਾਰ ਹੈ, ਪੰਜਾਬ 'ਚ ਡਰੋਨ ਕਿਵੇਂ ਉੱਡ ਰਿਹਾ, ਸਾਨੂੰ ਇਹ ਨਹੀਂ ਸਮਝ ਆਉਂਦੀ ਬਿਨਾਂ ਪਰਮਿਸ਼ਨ ਤੋਂ ਡਰੋਨ ਦੂਜੇ ਸਟੇਟ 'ਚ।
ਗੁੰਡਾ ਗੁੰਡਾ
ਇਹਦਾ ਪਾਣੀ ਦਾ ਆ ਜਾ, ਪਾਣੀ ਦਾ ਲਾ ਜਾਂਦਾ, ਪਾਣੀ ਦੇ। ਤੁਸੀਂ ਦੇਖ ਸਕਦੇ ਹੋ ਕਿਵੇਂ ਚੱਲ ਰਿਹਾ ਕੈਮਰਾ। ਤੁਸੀਂ ਦੇਖ ਸਕਦੇ ਹੋ ਕਿਵੇਂ ਸਰਕਾਰ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟ ਕੇ ਜਿਹੜੇ ਉਹ ਖਦੇੜਨ ਦੀ ਕੋਸ਼ਿਸ਼ ਹੋ ਰਹੀ ਹੈ ਉਰੇ, ਜਿਹੜਾ ਅੱਖਾਂ ਵਿੱਚੋਂ ਪਾਣੀ ਵੀ ਕੱਢ ਰਿਹਾ, ਜਿਹੜਾ ਧੂੰਆਂ ਇਹਦਾ ਡਰਾਉਣ। ਦਿੱਲੀ ਦੀਆਂ 11 ਵਜੇ ਕਾਲ ਦਿੱਤੀ ਸੀ ਕਿਸਾਨਾਂ ਨੇ। ਬਾਈ ਜੀ, ਫਿਰ ਕਿਵੇਂ ਹੁਣ ਅੱਗੇ ਜਾਣ ਦਾ ਕੀ ਪਲਾਨ ਹੈ?
ਦੇਖੋ ਜੀ, ਜਿਹੜੀ 11 ਵਜੇ ਦੀ ਕਾਲ ਦਿੱਤੀ ਸੀ, 10 ਵਜੇ ਦੇ ਕਰੀਬ ਜਿਹੜੀ ਸਾਡੇ ਕਿਸਾਨ ਜਥੇਬੰਦੀਆਂ ਨੂੰ ਸਰਕਾਰ ਵੱਲੋਂ ਮੈਸੇਜ ਆਇਆ ਵੀ ਤੁਸੀਂ ਬੈਠ ਕੇ ਤੇ ਜਿਹੜਾ ਇਹਦਾ ਆਪਾਂ ਵਿਚਾਰ ਕਰਦੇ ਹਾਂ ਤੇ ਇਹਦਾ ਕੋਈ ਨਾ ਕੋਈ ਹੱਲ ਨਿਕਲੇ। ਵਧੀਆ ਡਿਸੀਜਨ ਲਿਆ ਸਰਕਾਰ ਨੇ, ਆਪਣਾ ਸੌਰੀ ਜਥੇਬੰਦੀਆਂ ਨੇ। ਉਹਨਾਂ ਦੀ ਅੱਜ 2-3 ਘੰਟੇ ਸਰਕਾਰ ਦੇ ਨਾਲ ਗੱਲਬਾਤ ਚੱਲੀ ਹੈ। ਉਸ ਤੋਂ ਬਾਅਦ ਜਿਹੜਾ ਕੋਈ ਉਹਦਾ ਕੋਈ ਮੂੰਹ ਸਿਰ ਜਿਹੜਾ ਗੱਲ ਦਾ ਉਹ ਨਹੀਂ ਨਿਕਲਿਆ। ਔਰ
ਕਿੰਨੀ ਕੁ ਵਾਰੀ ਮੀਟਿੰਗਾਂ ਹੁੰਦੀਆਂ ਰਹਿਣਗੀਆਂ? ਕਿੰਨੀਆਂ ਮੀਟਿੰਗਾਂ ਹੋ ਗਈਆਂ ਹੁਣ ਤੱਕ? ਫਿਰ ਮਤਲਬ ਸਰਕਾਰ ਟਾਈਮ ਟਪਾ ਰਹੀ ਹੈ ਵੀ ਉਰੇ ਠੰਡੇ ਪੈ ਜਾਣਗੇ।
ਇਹ ਤਾਂ ਬਿਲਕੁਲ ਸ਼ੋਰ ਹੀ ਹੈ, ਤੁਸੀਂ ਸਿਆਣੇ ਹੋ, ਸਾਰੀ ਜਨਤਾ ਸਮਝਦੀ ਹੈ ਵੀ ਚੋਣ ਜਾਬਤਾ ਲੱਗੇ ਆਉਣ ਵਾਲਾ, ਵੀ ਉਹਨਾਂ ਨੂੰ ਇਹ ਆ ਵੀ ਚੋਣ ਜਾਬਤਾ ਲੱਗ ਜੇ ਤੇ ਸਾਡੇ ਸਿਰੋਂ ਜਿਹੜਾ ਇਹ ਮਸਲਾ ਜਿਹੜਾ ਰਫਾ ਦਫਾ ਹੋ ਜੇ।
ਹਾਂ, ਚੋਣ ਜਾਬਤਾ ਵੀ ਤਿਆਰ ਲੱਗੇ।
ਪਰ ਇਹ ਆ ਵੀ ਇਹ ਮਸਲਾ ਰਫਾ ਦਫਾ ਹੋਣ ਵਾਲਾ ਨਹੀਂ। ਔਰ ਮੈਂ ਇੱਕ ਬੇਨਤੀ ਕਰਦਾ ਆਪਣੇ ਸਾਰੇ ਭਰਾਵਾਂ ਨੂੰ, punjab ਦੇ ਵਾਸੀਆਂ ਨੂੰ, ਮੈਂ ਇਹ ਬੇਨਤੀ ਕਰਦਾ ਕਿ ਜੋ ਡਿਸੀਜਨ ਸਾਡੀ ਜਥੇਬੰਦੀ ਨੇ ਅੱਜ ਲਿਆ ਸ਼ਾਮ ਦਾ, ਕਿਉਂਕਿ ਦੋ ਸਾਡੇ ਭਰਾ ਜਿਹੜੇ ਉਹ ਸ਼ਹੀਦ ਹੋ ਗਏ ਖਨੌਰੀ ਬਾਰਡਰ, ਉਸ ਤੋਂ ਬਾਅਦ ਜੋ ਜਥੇਬੰਦੀ ਨੇ ਅਜੇ ਇਹਨਾਂ ਦੀ ਕੋਈ ਗੱਲਬਾਤ ਚੱਲ ਰਹੀ ਹੈ ਵੀ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ, ਸੰਗਤ ਨੂੰ 10 ਮਿੰਟ ਮਿਲ ਜਾਣ ਤੇ ਆ ਜਿਹੜੇ ਇਹ ਬਾਰਡਰ ਬੂਡਰ ਜਿਹਾ ਬਣਾ ਕੇ ਬੈਠੇ ਆ, ਇਹ ਤੇ ਲੱਭਣਾ ਨਹੀਂ ਕਿੱਧਰ ਨੂੰ ਗਿਆ। ਤੁਸੀਂ ਪਿਛਲੀ ਵਾਰੀ ਵੀ ਪਰਫਾਰਮੈਂਸ ਸਾਡੀ ਜਿਹੜੀ ਇਹ ਬੰਦਿਆਂ ਦੀ punjab ਦੇ ਔਰ ਹਰਿਆਣਿਆਂ ਦੀ ਜਿਹੜੀ ਵੇਖੀ ਹੈ, ਇਹ ਬਾਰਡਰ ਤੋੜਨਾ ਕੋਈ ਬਹੁਤੀ ਔਖੀ ਗੱਲ ਨਹੀਂ, ਪਰ ਜਾਬਤੇ ਦੇ ਵਿੱਚ ਰਹਿ ਕੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਦਾ ਹੁਕਮ ਮੰਨ ਕੇ, ਕਿਉਂਕਿ ਉਹਨਾਂ ਦੀ ਕਾਲ ਦੇ ਉੱਤੇ ਸਾਰੇ ਹੀ ਆਏ ਆ, ਔਰ ਜਿੰਨਾ ਚਿਰ ਸਾਨੂੰ ਉਹ ਇਸ਼ਾਰਾ ਨਹੀਂ ਕੋਈ ਕਰਦੇ, ਆਪਾਂ ਇਸ ਦੇ ਉੱਤੇ ਕੋਈ ਐਕਸ਼ਨ ਨਹੀਂ ਲਵਾਂਗੇ। ਪਰ ਜੇ ਸਾਨੂੰ ਆਗੂਆਂ ਵੱਲੋਂ ਇਸ਼ਾਰਾ ਹੋ ਜਾਂਦਾ ਵੀ ਆਪਾਂ ਤੋੜੀਏ, ਇਹ ਤੇ 15 ਮਿੰਟਾਂ ਦੀ ਖੇਡ ਆ। ਵੇਖੋ ਨਿਹੰਗ ਸਿੰਘ ਫੌਜਾਂ ਇੱਥੇ ਫਿਰਨ ਰਹੀਆਂ ਨੇ ਤੇ ਇਹ ਕੋਈ ਬੜਾ ਵੱਡਾ ਮਸਲਾ ਨਹੀਂ।
ਇਹ ਜਿਹੜੀ ਪੋਪਲਾਈਨ ਲਿਆਂਦੀ ਸੀ ਕੱਲ, ਜੀਸੀਬੀ ਵੀ ਆਈ ਹੈ, ਉਧਰੋਂ ਖੜੀ ਕਰਕੇ ਉਤਾਰ ਰਹੇ ਸੀ ਜਦੋਂ ਹਨਾ, ਉਧਰੋਂ ਮੂੰਹ ਕਰਕੇ ਇੱਕ ਤਰ੍ਹਾਂ ਦਾ ਉਹਨਾਂ ਨੂੰ ਉਹ ਸ਼ਰਧਾਂਜਲੀ ਦੇ ਰਹੇ ਸੀ ਇੱਕ ਤਰ੍ਹਾਂ ਦਾ ਨਾ, ਮਤਲਬ ਦਿਖਾ ਰਹੀ ਪੋਪਲਾਈਨ ਲਿਆਂਦੀ, ਹੁਣ ਦੁਬਾਰੇ ਉਹਨਾਂ ਨੇ ਵੀ ਖੜੀ ਕਰ ਲਈ, ਮੂੰਹ ਖੜਾ ਕਰਤਾ ਉਹਨਾਂ ਨੇ ਵੀ।
ਹਾਂਜੀ, ਵੇਖੋ ਜੀ, ਸਰਕਾਰ ਦੇ ਕੋਲ ਤੇ ਸਾਰਾ ਤੰਤਰ ਹੈ, ਸਾਰੀ ਮਸ਼ੀਨਰੀ ਹੈ, ਸਰਕਾਰ ਤੇ ਜੋ ਮਰਜ਼ੀ ਲਿਆ ਕੇ ਟੈਂਕ ਵੀ ਲਾ ਸਕਦੀ ਹੈ, ਲਾਏਗੀ ਵੀ, ਜਿਹੜੇ ਉਹਨਾਂ ਦੇ ਲੱਛਣ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਪਣੇ ਭਰਾਵਾਂ ਨੂੰ, ਪੰਜਾਬ ਦੇ ਵਾਸੀਆਂ ਨੂੰ, ਵੀ ਅਸੀਂ ਜਥੇਬੰਦੀਆਂ ਜਿਹੜੀਆਂ ਸਾਡੀਆਂ ਬੜੇ ਸੁਹਿਰਦ ਬੰਦੇ ਆ, ਆਪਾਂ ਇੱਥੋਂ ਅੱਗੇ ਜਾਣ ਦੀ ਬਜਾਏ punjab ਦੇ ਨਾਲ ਜਿੰਨੇ ਵੀ ਬਾਰਡਰ ਲੱਗਦੇ ਆ, ਹਰਿਆਣੇ ਦਾ ਲੱਗਦਾ ਉਹ ਤੇ ਚਲੋ ਸਾਡੇ ਭਰਾ ਨੇ, ਹਿਮਾਚਲ ਵਾਲਾ ਬਾਰਡਰ ਹੋ ਗਿਆ, ਰਾਜਸਥਾਨ ਵਾਲਾ ਬਾਰਡਰ ਹੋ ਗਿਆ, ਉਧਰੋਂ ਜੰਮੂ ਸਾਈਡ ਹੋ ਗਈ, ਇਹ ਸਾਰਾ ਹੀ ਜਿਹੜਾ ਲੇਖਾ ਜੋਖਾ ਇਹਦਾ ਬੰਦ ਕਰੋ। ਉੱਥੇ ਆਪੋ ਆਪਣੇ ਜਥੇਬੰਦੀਆਂ ਦੇ ਬੰਦੇ ਬਿਠਾ ਕੇ ਮੁਕੰਮਲ ਧਰਨੇ ਲਾਓ, ਰੇਲਾਂ ਬੰਦ ਕਰੋ punjab ਦੇ ਵਿੱਚ ਆਉਣੀਆਂ, ਤੇ ਤੁਹਾਡਾ ਜਿਹੜਾ ਹੱਲ ਹੈ 5 ਤੋਂ 10 ਦਿਨ ਦੇ ਵਿੱਚ ਵਿੱਚ ਜਿਹੜੀ ਮਰਜ਼ੀ ਮੰਗ ਮਨਾ ਲਿਓ। ਇਹ ਮੇਰੀ ਆਪਣੀ ਨਿੱਜੀ ਰਾਏ ਆ, ਬਾਕੀ ਚਲੋ ਸਾਰੇ ਸਿਆਣੇ ਆ, ਤੁਸੀਂ ਹੋਰ ਵੀ ਆ ਸਾਡੇ ਬਜ਼ੁਰਗ ਖੜੇ ਆ, ਇਹਨਾਂ ਨੂੰ ਪੁੱਛ ਸਕਦੇ ਜੀ ਵੀ ਇਹ ਜਿਹੜੀ ਮੈਂ ਗੱਲ ਕਰ ਰਿਹਾ ਇਹੀ ਇਹਦਾ ਮਸਲੇ ਦਾ ਹੱਲ ਹੈ, ਨਹੀਂ ਤੇ ਇੱਥੇ ਟਕਰਾਅ ਕਰਵਾ ਕੇ ਤੇ ਜਿਹੜਾ punjab ਦੇ ਪੁੱਤਾਂ ਦਾ ਨੁਕਸਾਨ, ਉਹ ਤੇ ਬੀਜੇਪੀ ਦੀ ਸਰਕਾਰ ਦੀ ਤੇ ਪਹਿਲਾਂ ਹੀ ਮਨਸ਼ਾ ਵੀ ਆਪਾਂ ਜਿੰਨਾ ਵੱਧ ਤੋਂ ਵੱਧ ਨੁਕਸਾਨ ਕਰਾ ਸਕੀਏ ਉਹ ਕਰੀਏ। ਤੇ ਜਿਹੜੇ ਬਾਰਡਰ ਨੇ, ਜਿੰਨੇ ਵੀ ਬਾਰਡਰ ਲੱਗਦੇ ਨੇ, ਪੂਰੇ ਰਾਹ ਇਹਨਾਂ ਦੇ ਕਰੋ ਬੰਦ। ਤੇ ਇਹ ਸਾਨੂੰ ਨਹੀਂ ਆਪਣੇ ਨਾਲ ਰੱਖਣਾ ਚਾਹੁੰਦੇ ਤੇ ਕੋਈ ਗੱਲ ਨਹੀਂ, ਅਸੀਂ ਆਪਣਾ ਗੁਜ਼ਾਰਾ ਕਰ ਲਾਂਗੇ। punjab ਦੇ ਵਿੱਚ ਮਾਲਕ ਦੀ ਕਿਰਪਾ ਦੇ ਨਾਲ ਕੋਈ ਬੰਦਾ ਭੁੱਖਾ ਨਹੀਂ ਸੌਂ ਸਕਦਾ। ਸਾਡੇ ਲਈ ਲੂਣ, ਤੇਲ, ਆਟਾ, ਦਾਲ ਸਾਰਾ ਕੁਝ ਹੈਗਾ, ਇਹਨਾਂ ਦੇ ਨਾਲੋਂ ਬਿਲਕੁਲ ਕਨੈਕਟ ਤੋੜੋ। ਤੇ ਜੇ punjab ਸਰਕਾਰ ਵੀ ਇਹਦੇ ਵਿੱਚ ਕੋਈ ਅੜਿੱਕਣ ਡਾਉਂਦੀ ਹੈ ਤੇ ਇਹਨਾਂ ਦੇ ਘਰਾਂ ਦਾ ਵੀ ਕਰਾਓ।
ਜਿਵੇਂ ਵੱਖਵਾਦੀ ਦੀ ਗੱਲ ਕਰਦੇ ਨੇ ਵੀ ਅੱਤਵਾਦੀ ਨੇ, ਫਿਰ ਮੰਗ ਜਿਹੜੀ ਉੱਠ ਰਹੀ ਹੈ ਕਾਫੀ ਟਾਈਮ ਤੋਂ, ਮੰਗ ਉਠਾਉਂਗੇ ਹੁਣ ਖਾਲਿਸਤਾਨ ਦੀ, ਜਿਹੜਾ ਅੱਡ ਸਮਝ ਰਹੇ ਨੇ ਆਪਾਂ ਨੂੰ, ਬਾਰਡਰ ਹੀ ਬਣਾ ਦਾ ਇੱਕ ਤਰ੍ਹਾਂ ਦਾ, punjab ਨੂੰ ਅੱਡੇ ਕਰਤਾ ਨਾ।
ਬਿਲਕੁਲ ਇਹਦੇ ਵਿੱਚ ਤੇ ਕੋਈ ਦੋ ਰਾਏ ਹੈ ਹੀ ਨਹੀਂ ਆ। ਤੁਸੀਂ ਦੇਖੋ, ਤੁਸੀਂ ਪਾਕਿਸਤਾਨ ਦਾ ਬਾਰਡਰ ਦੇਖੋ, ਚੀਨ ਦਾ ਬਾਰਡਰ ਦੇਖੋ, ਕਿਤੇ 7-7 8-8 ਲੇਅਰਾਂ ਲੱਗੀਆਂ ਨੇ। ਇਹਨਾਂ ਕੋ ਸਾਡੇ ਉੱਤੇ ਗੋਲਾ ਬਰੂਦ ਚੱਲਦਾ, ਸਾਡੇ ਪੈਸਿਆਂ ਦਾ ਹੀ ਗੋਲਾ ਬਰੂਦ ਸਾਡੇ ਤੇ ਚੱਲਦਾ। ਜਦੋਂ ਚੀਨ ਉਧਰੋਂ ਧੱਕ ਕੇ ਤੇ ਇੰਡੀਆ ਦਾ ਕਿੰਨਾ ਹਿੱਸਾ ਆਪਣੇ ਨਾਲ ਮਿਲਾ ਗਿਆ, ਉਦੋਂ ਇਹਨਾਂ ਦੀ ਪੈਰਾਮਿਲਟਰੀ ਫੋਰਸ ਕਿੱਥੇ ਸੀ? ਇਹ ਜਿਹੜੇ ਡਰੋਨ ਚੱਕੀ ਫਿਰਦੇ ਨੇ, ਇੰਨਾ ਨਸ਼ਾ ਜਿਹੜਾ ਦੂਜਿਆਂ ਦੇਸ਼ਾਂ ਦੇ ਵਿੱਚੋਂ ਸਾਡੇ ਦੇਸ਼ ਦੇ ਵਿੱਚ ਸਪਲਾਈ ਹੋ ਰਿਹਾ, ਉਦੋਂ ਇਹਨਾਂ ਦੇ ਡਰੋਨ ਕਿੱਥੇ ਹੁੰਦੇ ਨੇ? ਬੜੀ ਸ਼ਰਮ ਵਾਲੀ ਗੱਲ ਹੈ ਸਰਕਾਰ ਵਾਸਤੇ ਕਿ ਆਪਣਿਆਂ ਬੰਦਿਆਂ ਦੇ ਉੱਤੇ ਅਸੀਂ ਸਰਕਾਰੀ ਤੰਤਰ ਦਾ ਜਿਹੜਾ ਇਸਤੇਮਾਲ ਕਰਕੇ ਤੇ ਅਸੀਂ ਇੱਕ ਬਦਮਾਸ਼ੀ ਟਾਈਪ ਕਰ ਰਹੇ ਆ। ਇੱਥੇ ਅਬਦਾਲੀ ਵਰਗੇ ਨਹੀਂ ਰਹੇ, ਔਰੰਗਜ਼ੇਬ ਵਰਗੇ ਨਹੀਂ ਰਹੇ, ਚੰਗੇਜ਼ ਖਾਨ ਵਰਗੇ ਨਹੀਂ ਰਹੇ, ਸਿਕੰਦਰ ਵਰਗੇ ਨਹੀਂ ਰਹੇ। ਇਹ ਕਿਹੜੇ ਬਾਗ ਦੀ ਮੂਲੀ? ਇਹ ਵੇਖੋ ਤੁਸੀਂ ਕੁਦਰਤ ਕਿੱਦਾਂ ਖੇਡ ਖੇਡਦੀ ਏ। ਇਹ ਸਾਨੂੰ ਜਿਹੜਾ ਆਪਣੇ ਤੋਂ ਅਲੱਗ ਕਰ ਰਹੇ ਆ।
ਸਰਕਾਰ ਨੂੰ, punjab ਦੀ ਨੂੰ, punjab ਸਰਕਾਰ ਤੇ ਚਲੋ ਖੈਰ ਹੈ ਹੀ ਇਹਨਾਂ ਦੀ, ਉਹਨੇ ਕੀ ਗੱਲ ਕਰਨੀ ਹੈ। ਸਾਡੀ ਜਿਹੜੀ ਜਨਤਾ ਏ ਉਹਨੂੰ ਇਸ ਮੁੱਦੇ ਦੇ ਉੱਤੇ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਸਟੈਪ ਲੈਣ ਵੀ ਸਾਰੇ ਬਾਰਡਰ ਜਿੰਨੇ ਲੱਗਦੇ ਆ ਨਾਲੋਂ ਨਾਲ ਸੀਲ ਕਰਨ, ਆਟੋਮੈਟਿਕ ਤੁਹਾਡਾ ਸਾਰਾ ਹੱਲ।
ਜਿਹੜੇ ਪੋਪਲਾਈਨ ਨੇ ਉਹ ਵਗੈਰਾ, ਪੋਪਲਾਈਨਾਂ ਨੇ, ਜੀਸੀਬੀ ਨੇ, ਬਾਬਾ ਜੀ ਫਿਰ ਅੱਗੇ ਕਰੂੰਗੇ ਹੁਣ ਕਿਸਾਨ ਆਗੂ ਦੇ ਕਿੰਨੇ ਵੇਟ ਕਾਲ ਦੀ ਵੇਟ ਕਰ ਰਹੇ ਹੋ?
हाँ जी हाँ, वेट कर रहे हैं कॉल की, जब कोई कॉल मिलेगी जब ਅੱਗੇ ਜਾਏਂਗੇ।
ਕਹਿੰਦਾ ਲੇਟ ਕਿਉਂ ਹੋ ਰਿਹਾ? 13 ਤਰੀਕ ਦੇ ਬੈਠੇ, ਅੱਜ 21 ਤਰੀਕ ਹੋ ਗਈ।
ਲੇਟ तो फिर आया ना भी ਅੱਗੇ ਨੁਕਸਾਨ ਵੀ ਦੇਖਣਾ, ਖਨੌਰੀ ਬਾਰਡਰ ਤੇ ਦੋ ਬੰਦੇ ਮਰ ਗਏ ਅੱਜ, ਉਹ ਵੀ ਸਾਰਾ ਲੀਡਰਾਂ ਨੇ ਵੀ ਸਾਰਾ ਦੇਖਣਾ ਨਾ, ਪਬਲਿਕ ਦਾ ਨੁਕਸਾਨ ਵੀ ਨਾ ਹੋਇਆ, ਮਸਲਾ ਵੀ ਹੱਲ ਹੋਇਆ, ਨਹੀਂ ਫਿਰ punjab ਕੇ ਸਾਰੇ ਬਾਰਡਰ ਸੀਲ ਕਰਾਏਂਗੇ ਜਿੰਨੇ ਵੀ,
ਫਿਰ ਸ਼ਾਂਤਮਈ ਤਾਂ ਜਾਣ ਹੀ ਦਿੰਦੇ, ਜੇ ਅੱਗੇ ਵੀ ਵਧਾਂਗੇ ਫੇਰ ਵੀ ਜਦੇ ਅੱਥਰੂ ਗੈਸ ਦੇ ਗੋਲੇ ਸ਼ੁਰੂ ਕਰ ਦਿੰਦੇ ਚਲਾਉਣੇ, ਫਿਰ ਮਾਰੂ ਹਥਿਆਰ ਵੀ ਕਰਦੇ ਨੇ।
ਫਿਰ punjab ਕੇ ਬਾਰਡਰ ਸੀਲ करेंगे सारे, ਲਿੰਕ ਤੋੜ ਦੇਂਗੇ ਨਾ ਗੱਲ ਤੇ ਆਪ ਉਹਨਾਂ ਦਾ 4 ਦਿਨ में ਮੰਨेंगे जब ਬਾਰਡਰ ਸੀਲ ਹੋ ਗਏ, ਨਾ ਕੁਛ ਲੈਣਾ ਨਾ ਦੇਣਾ, ਸਾਰੇ ਬਾਰਡਰ
ਲੋੜ ਹੀ
ਇਹ ਤਾਂ ਮਤਲਬ ਅਲੱਗ ਸੂਬਾ ਬਣ ਗਿਆ ਇੱਕ ਤਰ੍ਹਾਂ ਦਾ ਆਪਣਾ ਵੀ।
ਸੀਲ। फिर तो जितना खालिस्तान की मांग है वो आपको ऑटोमेटिक पूरी हो रही है।
ਹਾਂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੀ?
ਬਸ।
ਹਾਂਜੀ ਬੋਲੋ ਜੀ। ਹਾਂ ਦੱਸੋ ਹੁਣ ਅੱਗੇ ਤਿਆਰੀ ਕਿਵੇਂ ਆ ਜਾਣ ਦੀ?
ਤਿਆਰੀ ਵੇਖੋ ਜੀ, ਜਿੱਦਾਂ ਜਥੇਬੰਦੀਆਂ ਕਹਿਣਗੀਆਂ ਉਹਨਾਂ ਦੇ ਵੇਟ ਕਰ ਰਹੇ ਹਾਂ, ਜਿੱਦਾਂ ਜਥੇਬੰਦੀਆਂ ਕਹਿਣਗੀਆਂ।
ਜਿਵੇਂ ਪੋਪਲਾਈਨਾਂ ਖੜੀਆਂ ਕੀਤੀਆਂ ਨੇ, ਦੋ ਪੋਪਲਾਈਨਾਂ ਖੜੀਆਂ ਨੇ, ਬਾਕੀ ਜੀਸੀਬੀ ਨੇ, ਜੀਸੀਬੀ ਵੀ ਖੜੀਆਂ ਨੇ ਉਰੇ, ਹੋਰ ਵੀ ਆ ਰਹੀਆਂ ਨੇ, ਟਰੈਕਟਰ ਵੀ ਹੈਗੇ ਨੇ ਆਪਣੇ ਕਿਸਾਨਾਂ ਕੋਲ, ਫਿਰ ਵੀ ਉਰੇ ਬੈਠੇ ਆਪਾਂ ਸ਼ਾਂਤਮਈ ਢੰਗ ਨਾਲ, ਅੱਗੇ ਕਿਉਂ ਨਹੀਂ ਵਧ ਰਹੇ?
ਸਰ ਵੇਖੋ, ਤਿਆਰੀ ਤਾਂ ਫੁੱਲ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਇਹ ਕੋਈ ਕੰਮ ਵੀ ਵੱਡਾ ਨਹੀਂ, ਬੈਰੀਕੇਡ ਤੋੜਨੇ ਕੋਈ ਵੱਡੀ ਗੱਲ ਨਹੀਂ ਹੈ, ਪਰ ਸਾਡੇ ਸੂਝਵਾਨ ਆਗੂ ਨੇ, ਅਸੀਂ ਤਾਂ ਜੋ ਡਿਸੀਜਨ ਉਹ ਲੈਣਗੇ ਉਹਦੇ ਹਿਸਾਬ ਨਾਲ ਚੱਲਾਂਗੇ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਵੀ ਹੁਣ ਕਿੰਨਾ ਕੁ ਟਾਈਮ ਉਰੇ ਸ਼ੰਭੂ ਤੇ ਬਹਿਣਾ ਹੈ, ਵੀ ਅੱਗੇ ਹੁਣ ਸਿੰਘੂ ਤੇ ਬਹਿਣ ਦੀ ਵੈਸੇ ਗੱਲ ਕਰੀ ਆ ਕਿਸਾਨ ਆਗੂ ਨੇ ਵੀ ਉੱਥੇ ਜਾ ਕੇ ਅਸੀਂ ਮੰਗਾਂ ਸਾਡੀਆਂ ਪੂਰੀਆਂ ਹੋਣਗੀਆਂ, ਉਹ ਸਾਡਾ ਜਿਹੜਾ ਸਟੈਂਡ ਹੈ ਉਹ ਸਟੈਂਡ ਤੇ ਖੜੇ ਆ ਵੀ ਸ਼ੰਭੂ ਤੇ ਜਾਣਾ ਸੀ। ਡਰੋਨ ਫੇਰ ਆ ਗਿਆ, ਇਹ ਡਰੋਨ ਤੁਸੀਂ ਦੇਖ ਸਕਦੇ ਹੋ,
ਦੇਖੋ ਜੀ, ਦੇਖੋ ਜੀ ਗੁੰਡਾਗਰਦੀ, ਦੇਖੋ ਦੇਖੋ ਗੁੰਡਾਗਰਦੀ।
ਇਹ ਡਰੋਨ ਦੁਬਾਰਾ ਫੇਰ,
ਲਾਈਵ
ਇਹ ਡਰੋਨ ਵੱਲੋਂ ਫੇਰ ਗੇੜ ਦੀਆਂ ਤਿਆਰੀਆਂ ਨੇ ਤੇ ਉਹਨੂੰ ਸਿੱਟਣ ਦੀਆਂ ਵੀ ਤਿਆਰੀਆਂ ਹੋ ਰਹੀਆਂ ਨੇ। ਤੇ ਦੇਖ ਸਕਦੇ ਹੋ ਡਰੋਨ ਵੱਲੋਂ ਤੇ ਮਿਸ ਇਹਨਾਂ ਦੇ ਜਿਹੜੇ ਫਟ ਵੀ ਰਹੇ ਇਹ ਜਿਹੜੇ ਨੇ, ਤੇ ਡਰੋਨ ਵੱਲੋਂ ਫੇਰ ਹਮਲਾ ਕੀਤਾ ਜਾ ਰਿਹਾ ਵਿੱਚ, ਬਿਲਕੁਲ ਅੰਦਰ ਆ ਕੇ, ਬਿਲਕੁਲ ਅੰਦਰ ਅੰਦੋਲਨ ਦੇ ਵਿੱਚ ਆ ਕੇ ਹਮਲਾ ਕੀਤਾ ਜਾ ਰਿਹਾ। ਦੇਖੋ ਬਾਈ ਜੀ, ਇਹ ਹਮਲੇ ਧੂੰਆਂ ਦੇਖ ਸਕਦੇ ਹੋ ਦੁਬਾਰੇ, ਇਹ ਬਿਲਕੁਲ ਵੀ ਹੁਣ ਤਾਂ ਹੋਰ ਅੱਗੇ ਤੱਕ ਪਹੁੰਚ ਗਿਆ, ਇਹ ਤਾਂ ਬਿਲਕੁਲ ਡਰ ਰਹੀ ਸਰਕਾਰ।
ਵੇਖੋ ਜੀ, ਗੁੰਡਾਗਰਦੀ ਦਾ ਨਾਚ ਹੋ ਰਿਹਾ।
ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਆਮ ਆਦਮੀ ਪਾਰਟੀ ਸਰਕਾਰ ਹੈ, punjab 'ਚ ਡਰੋਨ ਕਿਵੇਂ ਉੱਡ ਰਿਹਾ ਹੈ, ਸਾਨੂੰ ਇਹ ਨਹੀਂ ਸਮਝ ਆਉਂਦੀ।
ਗੁੰਡਾ ਗੁੰਡਾ
ਬਿਨਾਂ ਪਰਮਿਸ਼ਨ ਤੋਂ ਡਰੋਨ ਉੱਡ ਸਕਦਾ ਵੀਰੇ punjab 'ਚ, ਦੂਜੇ ਸਟੇਟ 'ਚ? ਇਹ ਪੀਲੀ ਭੁਗਤ ਤੋਂ ਬਗੈਰ ਉੱਡੇ ਨਹੀਂ ਰਿਹਾ ਵੀਰੇ।
ਇਹਦਾ ਇਲਾਜ ਪਾਣੀ ਹੈ ਤਾਂ ਧੂੰਆਂ ਵਿੱਚੋਂ।
ਵੇਖੋ ਜੀ, punjab ਸਰਕਾਰ, ਤੁਸੀਂ ਆਪ ਇਹਨੂੰ ਕਵਰ ਕੀਤਾ, ਤੁਸੀਂ ਆਪ ਕਵਰ ਕੀਤਾ ਇਹਨੂੰ, ਸਾਰਾ ਕੁਝ ਦੇਖਿਆ।
ਹਾਂਜੀ,
ਇਹ ਹਰਿਆਣਾ ਸਰਕਾਰ ਕੋ ਜਾਂ ਹਰਿਆਣਾ ਪੁਲਿਸ ਕੋ ਕੀ ਕੀ ਅਧਿਕਾਰ ਹੈ ਉਹਦੇ ਕੋ ਵੀ ਜਿਹੜਾ ਸਾਡੀ ਹੱਦ ਦੇ ਵਿੱਚ ਆ ਕੇ ਤੇ ਆਹ ਵਾਲੀ ਗੁੰਡਾਗਰਦੀ ਕਰ ਰਹੀ?
ਪਾਣੀ ਦਾ ਪ੍ਰਬੰਧ ਕਰੋ ਜੀ, ਪਾਣੀ ਦਾ, ਇਹਦਾ ਪਾਣੀ ਦਾ ਆ ਜਾ, ਪਾਣੀ ਦਾ ਇਲਾਜ ਜਰਾ, ਪਾਣੀ ਦੇ।
ਆਹ ਲਓ ਪਾਣੀ ਲਓ, ਕਮੀ ਥੋੜਾ ਹੋਣੀ ਕਿਸ ਗੱਲ
ਤੁਸੀਂ ਦੇਖ ਸਕਦੇ ਹੋ ਕਿਵੇਂ ਚੱਲ ਰਿਹਾ ਕੈਮਰਾ, ਤੁਸੀਂ ਦੇਖ ਸਕਦੇ ਹੋ ਕਿਵੇਂ ਸਰਕਾਰ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟ ਕੇ ਜਿਹੜੇ ਉਹ ਖਦੇੜਨ ਦੀ ਕੋਸ਼ਿਸ਼ ਹੋ ਰਹੀ ਹੈ, ਔਰ ਜਿਹੜਾ ਅੱਖਾਂ ਵਿੱਚੋਂ ਪਾਣੀ ਵੀ ਕੱਢ ਰਿਹਾ, ਜਿਹੜਾ ਧੂੰਆਂ ਇਹਦਾ ਡਰਾ।
ਇਹਦੇ ਵਿੱਚ ਆਪਾਂ ਕੋਈ ਝੂਠ ਤੇ ਨਹੀਂ ਬੋਲ ਰਹੇ, ਇਹਦੇ ਵਿੱਚ ਆਪਾਂ ਕੋਈ ਸਰਕਾਰ ਦੇ ਕੋਈ ਬਰਖਲਾਫ ਐਵੇਂ ਤੇ ਨਹੀਂ ਗੱਲ ਕਰ ਰਹੇ। ਇਹ ਸਾਰੀ ਦੁਨੀਆ ਦੇਖ ਰਹੀ ਹੈ। ਇਹਦਾ ਖਮਿਆਜਾ ਜਿਹੜਾ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪਏਗਾ। ਇਹ ਤਿਆਰ ਰਹੇ। ਇਹਨੇ ਜਿਹੜਾ punjab ਦੇ ਨਾਲ ਮੱਥਾ ਲਾ ਲਿਆ ਨਾ, ਇਹਨੂੰ ਇਹਦਾ ਖਮਿਆਜਾ ਬਿਲਕੁਲ ਭੁਗਤਣਾ ਪਏਗਾ।
ਇਹ ਐਨਕ ਦਾ ਇਹਦਾ ਤੁਸੀਂ ਲਾ ਕੇ ਰੱਖ, ਐਨਕਾਂ ਤੁਸੀਂ, ਇਹ ਕੋਈ ਅਸਰ ਜਿਹੜਾ ਤੁਸੀਂ ਲਾਇਆ ਹੋਇਆ ਇਹ ਮੂੰਹ ਤੇ ਕੀ ਮਲਿਆ ਹੋਇਆ, ਕੋਈ ਅਸਰ ਘਟਾਉਂਦਾ ਇਹ?
ਹਾਂ, ਇਹ ਥੋੜੀ ਮੈਡੀਸਿਨ, ਮੇਰੇ ਖਿਆਲ ਮਿੱਟੀ ਹੈ, ਉੱਥੋਂ ਮੈਡੀਕਲ ਕੈਂਪ ਲੱਗਾ, ਉਹਨਾਂ ਨੇ ਲਗਾ ਕੇ ਦਿੱਤੀ ਹੈ, ਮਿੱਟੀ ਹੈ, ਥੋੜਾ ਇਹਦੇ ਨਾਲ ਰਾਹਤ ਮਿਲਦੀ ਹੈ।
ਕਾਨੀ ਮਿੱਟੀ। ਤਿਆਰੀਆਂ ਤਾਂ ਫੁੱਲ ਨੇ ਆਪਣੇ ਕਿਸਾਨ ਆਗੂਆਂ ਦੇ, ਕਿਸਾਨਾਂ ਦੀਆਂ ਵੀ, ਨੌਜਵਾਨਾਂ ਦੀ ਐਨਕਾਂ ਵੀ ਲਈ ਫਿਰਦੇ ਨੇ ਤੇ ਐਨਕਾਂ ਵੀ ਨੇ, ਤੇ ਜਿਹੜੇ ਬੱਠਲ ਵੀ ਚੱਕੀ ਫਿਰਦੇ ਨੇ ਵੀ ਗੋਲੀ ਤੋਂ ਬਚਣ ਵਾਸਤੇ, ਫਿਰ ਵੀ ਨਹੀਂ ਅੱਗੇ ਵਧ ਰਹੇ।
ਵੇਖੋ ਵੀਰ ਜੀ, ਸਾਰਾ ਕੁਝ ਦੇਖਣਾ ਪੈਣਾ। ਕਿਸਾਨ ਜਥੇਬੰਦੀਆਂ ਦੇ ਮੋਢਿਆਂ ਦੇ ਉੱਤੇ ਬੜਾ ਭਾਰ ਏ, ਇੱਕ ਇੱਕ ਦੋ ਦੋ ਬੱਚੇ ਆ ਸਾਰਿਆਂ ਦੇ, ਉਹਨਾਂ ਨੂੰ ਦੇਖਣਾ ਪੈਣਾ। ਇਹ ਜਿਹੜਾ ਡਿਸੀਜਨ ਹੈ, ਮੇਰੇ ਹਿਸਾਬ ਨਾਲ ਡਿਸੀਜਨ ਉਹਨਾਂ ਬਿਲਕੁਲ ਠੀਕ ਲਿਆ। ਸੋ ਮੈਂ ਇਹੀ ਬੇਨਤੀ ਕਰਦਾ ਕਿ ਆਪਾਂ ਇਹਨਾਂ ਕੋ ਕੀ ਅੰਬ ਲੈਣੇ ਆ, ਸਾਨੂੰ ਕੀ ਲੋੜ ਹੈ ਇੱਧਰ ਨੂੰ ਜਾਣ ਦੀ? ਤੁਸੀਂ ਆਪਣਾ ਸਾਰਾ ਸਿਸਟਮ ਬੰਦ ਕਰੋ, ਆਪਣਾ ਸਿਸਟਮ ਬੰਦ ਕਰੋ, ਆਟੋਮੈਟਿਕ ਇਹਨਾਂ ਦੀਆਂ ਚੀਕਾਂ ਨਿਕਲਣੀਆਂ ਨੇ, ਆਟੋਮੈਟਿਕ ਸਾਰੇ ਮਸਲਿਆਂ ਦਾ ਹੱਲ ਹੋਏਗਾ।
ਮਤਲਬ punjab 'ਚ ਬਹਿ ਕੇ ਵੀ ਸਰਕਾਰ ਉੱਤੇ ਕਾਫੀ ਦਬਾਅ ਬਣ ਚੁੱਕਿਆ, ਝੁਕ ਰਹੀ ਹੈ ਸਰਕਾਰ ਫਿਰ ਵੀ।
ਬਿਲਕੁਲ ਜੀ, ਟ੍ਰੇਨਾਂ ਬੰਦ ਕਰੋ, ਟ੍ਰੇਨਾਂ ਬੰਦ ਕਰੋ। punjab ਕੋ ਤੇ ਖਾਣ ਜੋਗਾ ਬਹੁਤ ਹੈ, punjab ਨੂੰ ਤਾਂ ਕੋਈ ਕਮੀ ਨਹੀਂ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਵੀ ਕਿੰਨੇ ਦਿਨ ਵੇਟ ਕਰੋਗੇ, ਸਾਡੀ ਜਿਹੜੀ ਕੌਮ ਹੈ, ਸਾਡੇ ਜਿਹੜੇ punjab ਦੇ ਲੋਕ ਨੇ, ਤੁਸੀਂ ਸਾਰੇ ਵੀਰਾਂ ਦੇ ਤੁਸੀਂ ਵੇਖ ਸਕਦੇ ਜੇ, ਜਿੰਨੇ ਸਾਡੇ ਬਜ਼ੁਰਗ ਨੇ, ਭਰਾ ਨੇ, ਬੱਚੇ ਨੇ, ਮਾਵਾਂ ਭੈਣਾਂ ਜਿੰਨੇ ਵੀ ਆਏ ਆ, ਕਿਸੇ ਦੇ ਮੂੰਹ ਦੇ ਉੱਤੇ, ਚਿਹਰੇ ਦੇ ਉੱਤੇ ਤੁਸੀਂ ਡਰ ਵੇਖੋ ਹੈਗਾ? ਇਹ ਸਾਰੇ ਸਿਰ ਜਿਹੜਾ ਤਲੀ ਤੇ ਧਰ ਕੇ ਆਏ ਆ। ਸਿਰਫ ਇਹ ਆ ਵੀ ਆਗੂਆਂ ਨੇ ਵੀ ਸਾਰਾ ਕੁਝ ਦੇਖਣਾ ਵੀ ਕਿਹੜੀ ਕਿਹੜੀ ਨੀਤੀ ਦੇ ਨਾਲ ਸਾਡਾ ਨੁਕਸਾਨ ਨਾ ਹੋਏ, ਸਾਡੇ ਬੱਚੇ ਕੋਈ ਮਰਨ ਨਾ, ਕਿਉਂਕਿ ਉਹ ਤੇ ਬੈਠੇ ਆ ਤਿਆਰੀ ਕਰਕੇ। ਉਹ ਤੇ ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਦਿਖਾ ਦਿਓ, ਕੱਢਿਓ ਆ ਆਪਾਂ ਉੱਥੇ ਸ਼ਾਂਤਮਈ ਬਿਲਕੁਲ ਖੜੇ ਸੀ। ਆਹ ਦੇਖੋ, ਆ ਪੂਰੀ ਦੁਨੀਆ ਦੇ ਵਿੱਚ ਅਸੀਂ ਵਿਸ਼ਵ ਭਰ ਨੂੰ ਦਿਖਾਉਣਾ ਚਾਹੁੰਦੇ ਆ ਵੀ ਆਹ ਦੇਖੋ, ਇਹ ਸਰਕਾਰ ਬਿਲਕੁਲ ਗੁੰਡਾਗਰਦੀ ਕਰ ਰਹੀ ਹੈ। ਆਹ ਦੇਖੋ, ਇਦਾਂ ਦੀਆਂ ਰਬੜ ਦੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ ਔਰ ਹੋਰ ਵੀ ਜੋ ਕੁਝ ਵੀ ਜੰਤਰ ਉਹ ਚਲਾ ਸਕਦੇ ਉਹ ਆਪਣੀ ਪੂਰੀ ਜਿਹੜੀ ਵਾਹ ਲਾ ਰਹੇ ਆ।
ਤੇ ਨੂਣ ਇਹਦਾ ਇਲਾਜ ਹੈਗਾ, ਨੂਣ ਵੰਡ ਰਹੇ ਨੇ ਜਿਹੜੇ ਭਾਈ ਜੀ, ਨੂਣ ਵੰਡ ਰਹੇ, ਨੂਣ ਇਹਦਾ ਇਲਾਜ ਹੈ ਨਾ, ਨੂਣ ਵੀ ਇਹਦਾ ਇਲਾਜ ਇੱਕ, ਨੂਣ ਤੇ ਪਾਣੀ ਹੈ।
ਹਾਂਜੀ, ਲੂਣ ਦੇ ਨਾਲ ਥੋੜਾ ਜਿਹੜਾ ਸਾਹ ਲੈਣ ਦੇ ਵਿੱਚ ਇਹ ਗੈਸ ਨਾਲ ਪ੍ਰੋਬਲਮ ਹੁੰਦੀ ਹੈ, ਉਹਦੇ ਤੋਂ ਥੋੜੀ ਰਾਹਤ ਮਿਲਦੀ, ਉਹ ਤੋਂ ਰਾਹਤ ਮਿਲਦੀ।
ਧੂੰਆਂ ਵੜ ਦਿੰਦਾ ਹੈ।
ਤੇ ਆਪਣੇ ਉਰੇ ਲੰਗਰ ਦਾ ਲੱਗ ਰਹੇ ਨੇ ਕਾਫੀ ਨਾ, ਦਾਲ ਪਾਣੀ ਦਾ ਲੰਗਰ ਚੱਲਦਾ ਹੈ, ਜਲੇਬੀਆਂ ਦਾ ਚੱਲਦਾ ਹੈ, ਤੇ ਇੱਕ ਦਿਨ ਐਨਕਾਂ ਵੀ ਵੰਡ ਰਹੇ ਸੀ ਇਹਨਾਂ ਨੌਜਵਾਨਾਂ ਵਾਸਤੇ ਵੀ ਅੱਗੇ ਵਧਣ, ਇਹਦਾ ਲੰਗਰ ਵੀ ਚਲਾਇਆ ਹੋਇਆ ਸੀਗਾ ਇਹਨਾਂ ਨੇ ਧੂਏ ਤੋਂ ਬਚਣ ਵਾਸਤੇ।
ਵੇਖੋ ਜੀ, ਲੰਗਰ ਜਿਹੜੀ ਇਹ ਤੇ ਸਾਡੀ ਕੌਮ ਦੇ ਹਿੱਸੇ ਆਇਆ, ਤਾਂ ਹੀ ਤਾਂ ਮੈਂ ਬਾਰ-ਬਾਰ ਕਹਿੰਦਾ ਕਿ ਯਾਰ ਆਪਾਂ ਤੇ ਭੁੱਖੇ ਨਹੀਂ ਮਰਨ ਲੱਗੇ, ਤੁਸੀਂ ਇਹਨਾਂ ਦਾ ਸਿਸਟਮ ਬੰਦ ਕਰੋ। ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਇਹ ਆ ਮੇਰੀ ਆਪਣੀ ਨਿੱਜੀ ਰਾਏ ਆ। ਹੋਰ ਵੀ ਤੁਸੀਂ ਕਿਸਾਨਾਂ ਤੋਂ ਇਹ ਪੁੱਛ ਸਕਦੇ ਜੇ। ਮੇਰੇ ਹਿਸਾਬ ਨਾਲ ਸਾਰਾ ਸਿਸਟਮ ਬੰਦ ਕਰੋ ਤੇ ਆਪੇ ਸਾਰੇ ਮਸਲੇ ਦਾ ਹੱਲ ਨਿਕਲ।
ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਜੀ? ਹੁਣ ਜਿਹੜਾ ਡਰੋਨ ਆਇਆ ਸੀਗਾ ਇੱਥੇ ਗੋਲੇ ਸਿੱਟ ਕੇ ਗਿਆ, ਬਿਲਕੁਲ ਨੇੜੇ ਆ, ਬਿਲਕੁਲ ਅੰਦਰ ਆ ਕੇ,
ਇਹ ਚਾਲ ਹੈ ਜੀ ਮੋਦੀ ਸਰਕਾਰ ਦੀ ਵੀ ਇਹ ਖਵਾਉਂਦੇ ਨੇ ਸਾਨੂੰ ਕਮਾ ਕੇ, ਵੀ ਇਹਨਾਂ ਨੂੰ ਮਾਰੋ ਫਿਰ ਇਹ ਕਮਾਉਣੋਂ ਹਟ ਜਾਣਗੇ। ਜਦੋਂ
ਤੁਹਾਨੂੰ ਬਾਬਾ ਡਰ ਨਹੀਂ ਲੱਗਦਾ ਵੀ ਇਹ ਅੱਖਾਂ ਤੇ ਕਾਫੀ ਅਸਰ ਪਾਉਂਦਾ? ਫਿਰ ਤੁਸੀਂ ਵੀ ਅੱਗੇ, ਤੁਸੀਂ ਕਿੱਥੇ ਸੀ ਜਦੋਂ ਡਰੋਨ ਆਇਆ ਇਹ ਧੂਏ ਤੋਂ ਜਿਹੜਾ ਅੱਥਰੂ ਗੈਸ ਦੇ,
ਡਰ ਕਾਹਦਾ? ਇਹ 2 ਮਿੰਟ ਅੱਖਾਂ ਮੱਚਦੀਆਂ ਨੇ, ਉਹ ਤੋਂ ਬਾਅਦ ਫਿਰ ਹਟ ਜਾਂਦੇ ਨੇ। ਡਰ ਕਾਹਦਾ? ਹੁਣ ਤਾਂ 12 ਦਿਨ ਹੋ ਗਏ ਫਿਰਦਿਆਂ ਨੂੰ ਇਹ ਚ।
ਕੋਈ ਨਿਗਾਹ ਦੀ ਪ੍ਰੋਬਲਮ ਤਾਂ ਨਹੀਂ ਆਈ ਬਾਬਾ ਜੀ ਇਹਦੇ ਨਾਲ?
ਨਾ ਨਾ, ਕੁਛ ਨਹੀਂ ਆਉਂਦਾ, ਪਰਮਾਤਮਾ ਦੇ ਹੁਕਮ ਨਾਲ, ਸਭ ਪਰਮਾਤਮਾ ਨਾਲ ਆਪਣੇ।
ਚਲੋ ਠੀਕ ਹੈ ਜੀ।
ਇਹ ਕਹਿੰਦਾ ਮੋਦੀ ਨਾ ਵੀ ਆਪਾਂ ਨੇ ਦਿੱਲੀ ਵੀ ਆਪਾਂ ਦਿੱਲੀ ਬੈਠੇ ਆ, ਵੀ ਆਪਾਂ ਨਾਲੇ ਇਹਨਾਂ ਦੇ ਬੰਦਿਆਂ ਦੇ ਮਰੋੜ ਦਿੱਤੇ ਹੋਏ ਆ ਬਾਂਹ ਨੂੰ, ਭਗਵੰਤ ਮਾਨ ਦੇ ਵੀ ਮਰੋੜ ਆ, ਦੂਜੇ ਦਾ ਨਾਲ ਰਲੇ ਹੋਏ ਨੇ। ਇਹਨੂੰ ਮਰੋੜਾ ਦੇ ਕੇ ਤਿੰਨੇ ਪਾਰਟੀਆਂ ਨੇ ਬੰਨ ਕੇ, ਤੇ ਮੈਂ ਆਪਾਂ ਕਹਿੰਦਾ ਨਾ ਵੀ ਪੰਡ ਬੰਨ ਕੇ ਰੱਖ ਲਈ, ਉਹ ਗੱਲ ਕਰੀ ਹੋਈ ਹੁਣ ਇਹਦੇ ਨਾਲ ਇਹਨੂੰ ਵਿਚਾਰੇ ਨੂੰ ਦੱਬੀ ਫਿਰਦੇ ਨੇ। ਬਾਕੀ ਮੁੰਡਾ ਆਮ ਕਰਦੇ, ਉਹੀ ਗੱਲ, ਆਮ ਘਰ ਤਾਂ ਆਮ ਘਰ ਹੀ ਹੁੰਦਾ ਨਾ।
ਕਿਹਦੀ ਗੱਲ ਕਰਦੇ ਹੋ ਜੀ? ਭਗਵੰਤ ਮਾਨ
ਭਗਵੰਤ ਮਾਨ ਦੀ, ਭਗਵੰਤ ਮਾਨ ਇਹਨਾਂ ਨਾਲ ਰਲਿਆ ਨਹੀਂ ਹੋਇਆ, ਅੰਦਰੋਂ ਨਹੀਂ ਰਲਿਆ ਹੋਇਆ। ਅੱਗੇ ਉਹ ਤਾਂ ਹੁਣ ਤੁਸੀਂ ਤੁਹਾਡੀ ਬਾਂਹ ਮਰੋੜ ਲਈ ਜੀ, ਮੈਂ ਕੁਛ ਮਰਜ਼ੀ ਕਰਾ ਲਾਂ, ਤੁਸੀਂ ਇਹ ਮੰਨੋ ਜਦੋਂ ਮੇਰਾ ਸੀਰੀ ਆ, ਸੀਰੀ ਦਾ ਮੈਂ ਕੁਛ ਵੀ ਕਰਾ ਸਕਦਾ, ਸੀਰੀ ਤੋਂ ਮੈਂ ਕੀ ਨਹੀਂ ਕਰਾ ਸਕਦਾ ਦੱਸੋ।
ਉਹ ਸਾਥ ਦੇ ਰਿਹਾ, ਉਹ ਵਿੱਚ ਨੂੰ ਉਹਨੂੰ ਮਾੜਾ ਕਹੀ ਜਾਂਦੇ ਨੇ। ਉਹ ਤਾਂ ਉਦੋਂ ਮੀਟਿੰਗ ਹੋਈ ਸੀ, ਉਹ ਮੀਟਿੰਗ ਵਿੱਚ ਬੈਠਾ ਸੀ 1 ਵਜੇ ਤੱਕ ਨਾ, ਉਹ ਨਾਲ ਬੈਠਦਾ ਕਿਸਾਨਾਂ ਦੇ।
ਹਾਂ ਹਾਂ ਜੀ, ਬੈਠਾ ਜੀ ਨਾਲ ਬਹਿੰਦਾ ਜੀ ਕਿਸਾਨਾਂ ਦੇ, ਪਰ ਕਰੂ ਵੀ ਉਹ ਕੀ, ਉਹਦੇ ਤੋਂ ਬਾਈ ਮਰੋੜ ਰੱਖਿਆ ਇੱਕ ਪਾਸੇ। ਹੁਣ ਸੀਰੀ ਆਪਣਾ, ਸੀਰੀ ਨੂੰ ਜਿੱਧਰ ਕਹਾਂਗੇ ਉੱਧਰ ਜਾਊਗਾ, ਨਹੀਂ ਇੱਧਰ ਜਾਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਗੱਲਬਾਤ ਕੀਤੀ ਅਸੀਂ, ਡਰੋਨ ਤੁਸੀਂ ਦੇਖਿਆ ਸੀਗਾ, ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਸੀ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਵੀ ਰਿਕਾਰਡ ਹੋ ਗਿਆ ਜਿਹੜਾ ਡਰੋਨ ਵਾਲਾ, ਅੱਖਾਂ ਵਿੱਚ ਕਿਵੇਂ ਧੂੰਆਂ ਨਿਕਲ ਰਿਹਾ ਤੇ ਸਾਡਾ ਜਿਹੜਾ ਕੈਮਰਾਮੈਨ ਸਾਹਿਬ ਹੈ ਤੇ ਉਹਦੀਆਂ ਅੱਖਾਂ ਵੀ ਵਿੱਚੋਂ ਪਾਣੀ ਨਿਕਲਿਆ ਤੇ ਬਹੁਤ ਹੀ ਮੁਸ਼ਕਲ ਹੈ ਜਿਹੜੀ ਰਿਪੋਰਟਿੰਗ ਕਰਨੀ ਵੀ, ਐਨੇ ਰਿਸਕ ਲੈ ਰਹੇ ਨੇ ਰਿਪੋਰਟਿੰਗ ਕਰਨ ਮੌਕੇ, ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ, ਧੂਏ ਦੇ ਵਿੱਚ ਰਿਪੋਰਟਿੰਗ ਕਰਨੀ ਪੈ ਰਹੀ ਹੈ। ਪੱਤਰਕਾਰਾਂ ਨੂੰ ਵੀ ਕਾਫੀ ਨੁਕਸਾਨ ਹੋ ਰਿਹਾ ਹੈ ਇਹ ਅੱਥਰੂ ਗੈਸਾਂ ਦਾ, ਤੇ ਕਿਸਾਨਾਂ ਨੂੰ ਤਾਂ ਹੋ ਹੀ ਰਿਹਾ, ਤੇ ਪੱਤਰਕਾਰ ਜਿਹੜੇ ਉਹ ਕਵਰੇਜ ਕਰ ਰਹੇ ਨੇ ਉਹਨਾਂ ਨੂੰ ਪੂਰਾ ਉਹਨਾਂ ਤੇ ਵੀ ਅਸਰ ਇਹ ਗੋਲੇ ਪਾ ਰਹੇ ਨੇ। ਮੈਂ ਸ਼ੰਭੂ ਬਾਰਡਰ ਤੋਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।